SAT SHREE AAKAL ji. Welcome ਕਰਦੇ ਹਾਂ Kasidakari Designer Studio ਤੇ ਤੇ happy new year to all. ਜਿੰਨੇ ਵੀ ਮੇਰੇ ਭੈਣਾਂ ਜਾਂ ਮੇਰੀਆਂ ਫਰੈਂਡਸ ਜਾਂ ਜੋ ਵੀ ਵੀਡੀਓ ਨੂੰ ਦੇਖ ਰਿਹਾ, ਉਹਨਾਂ ਸਭ ਨੂੰ ਨਵਾਂ ਸਾਲ ਮੁਬਾਰਕ ਹੋਵੇ ਤੇ ਅਸੀਂ ਅਰਦਾਸ ਕਰਦੇ ਹਾਂ ਤੁਹਾਡੇ ਲਈ ਇਹ ਸਾਲ ਖੁਸ਼ੀਆਂ, ਖੇੜੇ ਤੇ ਤੰਦਰੁਸਤੀ ਲੈ ਕੇ ਆਵੇ ਤੇ ਤੁਸੀਂ ਸਾਡੇ ਨਾਲ ਹਮੇਸ਼ਾ ਲਈ ਜੁੜੇ ਰਹੋ। ਤੇ ਇਸੇ ਨਵੇਂ ਸਾਲ ਦੇ ਵਿੱਚ ਆਪਾਂ ਤੁਹਾਡੇ ਲਈ ਆਫਰ ਵੀ ਲਗਾਈ ਹੈਗੀ। ਹੋ ਮੈਨੂੰ ਲੱਗਦਾ ਤੁਹਾਨੂੰ ਉਹ ਪੋਸਟਰ ਮਿਲ ਗਿਆ ਹੋਵੇਗਾ ਜਿਹੜਾ ਸਾਡਾ ਆਫਰ ਵਾਲਾ ਸੀਗਾ, ਤੇ ਉਹਦੇ ਵਿੱਚ ਆਪਾਂ 10% ਡਿਸਕਾਊਂਟ ਰੱਖਿਆ ਜੀ। ਸਾਰੇ ਜੋ ਵੀ ਸਾਡੇ ਕੋਲੇ ਮੀਨਸ ਸੂਟਸ ਅਵੇਲੇਬਲ ਨੇਗੇ, ਉਹਨਾਂ ਦੇ ਉੱਤੇ, ਹਰ ਇੱਕ ਦੇ ਉੱਤੇ ਆਪਾਂ 10% ਡਿਸਕਾਊਂਟ ਦਾ ਆਫਰ ਰੱਖਿਆ ਹੈਗਾ, ਚਾਹੇ ਉਹ ਸੂਟ 1000 ਵਾਲਾ ਹੋਵੇ ਤੇ ਚਾਹੇ ਉਹ ਸੂਟ 10,000 ਵਾਲਾ ਹੋਵੇ, ਮੀਨਸ ਹਰ ਇੱਕ ਦੇ ਉੱਤੇ ਆਪਾਂ 10% ਆਫ ਆ। ਤੇ ਇਹਦੇ ਵਿੱਚ ਇੱਕ ਕੰਡੀਸ਼ਨ ਹੈਗੀ, ਮੀਨਸ ਕਈ ਵਾਰ ਭੈਣਾਂ ਜਿਵੇਂ ਆਪਣੀ ਪਸੰਦ ਦਾ ਕੋਈ ਫੋਟੋ ਸ਼ੇਅਰ ਕਰਦੀਆਂ ਨੇ ਜਾਂ ਕੋਈ ਹੋਰ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾਉਂਦੀਆਂ ਨੇ, ਉਹਦੇ ਉੱਤੇ ਇਹ ਆਫਰ ਵੈਲਿਡ ਨਹੀਂ ਹੋਏਗਾ। ਇਹ ਆਫਰ ਉਸੇ ਉਹਨਾਂ ਸੂਟਾਂ ਉੱਤੇ ਵੈਲਿਡ ਆ ਜੋ ਸਾਡੇ ਕੋਲ ਸੂਟ ਅਵੇਲੇਬਲ ਨੇ। ਮੀਨ ਚਾਹੇ ਆਪਾਂ ਅੱਜ ਵਾਲੇ ਵੀਡੀਓ ਤੇ ਜਿੰਨੇ ਵੀ ਸੂਟ ਦਿਖਾਵਾਂਗੇ, ਇਹਨਾਂ ਉੱਤੇ ਵੀ ਇਹ ਤੁਹਾਨੂੰ ਆਫਰ ਮਿਲੇਗਾ 10% ਡਿਸਕਾਊਂਟ ਵਾਲਾ ਜੀ। ਤੇ ਬਾਕੀ ਜਿੰਨੇ ਤੁਸੀਂ ਬੁਟੀਕ ਤੇ ਵਿਜ਼ਿਟ ਕਰਕੇ ਵੀ ਸੂਟ ਬਾਏ ਕਰ ਸਕਦੇ ਹੋ ਜਾਂ ਫਿਰ ਸਾਡੀਆਂ ਤੁਸੀਂ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ। ਮੀਨਸ ਅਸੀਂ ਹਮੇਸ਼ਾ ਸਟਾਕ ਆ ਜਿਹੜਾ ਉਹ ਰੱਖਦੇ ਆਂਗੇ ਆਪਣੇ ਇਹਦੇ ਚ, ਬੁਟੀਕ ਸਟੂਡੀਓ ਦੇ ਵਿੱਚ। ਤੇ ਤੁਸੀਂ ਜੋ ਵੀ ਵੀਡੀਓ ਦੇ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾਗਾ ਜਾਂ ਅਸੀਂ ਤੁਹਾਨੂੰ ਸੂਟ ਦਿਖਾਏ ਹੋਏ ਨੇ ਵੀ ਸਾਡੇ ਕੋਲ ਆਹ ਸੂਟ ਅਵੇਲੇਬਲ ਆ, ਤਾਂ ਤੁਸੀਂ ਉਹ ਵਾਲੇ ਸੂਟਾਂ ਦੀ ਸਾਨੂੰ ਪਿਕ ਲੈ ਕੇ ਭੇਜ ਸਕਦੇ ਹੋ ਤੇ ਆਪਣਾ ਘਰ ਬੈਠੇ ਵੀ ਸੂਟ ਮੰਗਵਾ ਸਕਦੇ ਹੋਗੇ। ਜਿਹੜਾ ਆਫਰ ਆ ਸਿਰਫ ਸੂਟ ਦੀ, ਜਿੰਨਾ ਵੀ ਅਨਸਟਿਚ ਸੂਟ ਦੇ ਉੱਤੇ ਆਫਰ ਹੋਏਗਾ, ਸਟਿਚਿੰਗ ਦੇ ਉੱਤੇ ਕੋਈ ਆਫਰ ਨਹੀਂ। ਸਟਿਚਿੰਗ ਤੁਸੀਂ ਜੋ ਵੀ ਜਿਵੇਂ ਵੀ ਸਾਡੇ ਹੈਗੇ ਨੇ ਚਾਰਜਸ, ਤੁਸੀਂ ਉਹਨਾਂ ਦੇ ਉੱਤੇ ਹੀ ਕਰਵਾਓਗੇ ਅਗਰ ਸਟਿਚਿੰਗ ਕਰਵਾਉਣੀ ਚਾਹੁੰਦੇ ਹੋ। ਠੀਕ ਹੈ ਜੀ, ਇਹ ਥੋੜੀ ਜਿਹੀ ਇਨਫੋਰਮੇਸ਼ਨ ਸੀ ਤੇ ਆਪਾਂ ਲੋਹੜੀ ਦੀ ਤੇ ਨਿਊ ਇਅਰ ਦੀ ਮੀਨਜ਼ ਖੁਸ਼ੀ ਦੇ ਵਿੱਚ ਇਹ ਆਫਰ ਲਗਾਇਆ ਹੈਗਾ ਤੇ ਤੁਸੀਂ ਵੱਧ ਤੋਂ ਵੱਧ ਇਸ ਆਫਰ ਦਾ ਫਾਇਦਾ ਉਠਾਓ। ਅਪ ਟੂ 13 ਜਨ ਤੱਕ ਇਹ ਮੀਨਸ ਆਫਰ ਹੈਗਾ ਗਾ। ਚਲੋ ਆਪਾਂ ਬਹੁਤਾ ਟਾਈਮ ਨਹੀਂ ਲੈਂਦੇ, ਅੱਜ ਵਾਲੇ ਸੂਟਾਂ ਦੀ ਜਿਹੜੀ ਨਿਊ ਨਿਊ ਕਲੈਕਸ਼ਨ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿੰਨੀ ਵੀ ਅੱਜ ਕਲੈਕਸ਼ਨ ਰਹੇਗੀ ਜੀ, ਉਹ ਵਾਲੀ ਸਾਰੀ ਆਪਣੀ ਵਿੰਟਰ ਨੂੰ ਦੀ ਰਿਪਰੈਜ਼ੈਂਟ ਕਰੇਗੀ, ਮੀਨਸ ਵਿੰਟਰ ਵਾਲੇ ਸੂਟ ਹੋਣਗੇ। ਆਪਾਂ ਹੁਣ ਤੁਹਾਨੂੰ ਫਸਟ ਸੂਟ ਸ਼ੇਅਰ ਦਿਖਾ ਰਹੇ ਹਾਂਗੇ। ਇਹਦੇ ਵਿੱਚ ਜਿਹੜਾ ਫਸਟ ਸੂਟ ਆ ਜੀ, ਇਹ ਪ੍ਰਿੰਟਡ ਪਸ਼ਮੀਨੇ ਦਾ ਸੂਟ ਆ, ਅਫੋਰਡੇਬਲ ਪ੍ਰਾਈਸਿਸ ਨੇਗੇ ਤੇ ਜਿੰਨੀ ਵੀ ਕੁਆਲਿਟੀ ਹੋਏਗੀ ਫੈਬਰਿਕ ਦੀ ਪੂਰੀ ਅੱਜ ਵਾਲੀ ਬ੍ਰਾਂਡ ਦੀ ਹੋਏਗੀ ਜੀ। ਟਿਸਟਾ ਬ੍ਰਾਂਡ ਦਾ ਫੈਬਰਿਕ ਹੋਏਗਾ, ਲਕਸ਼ਮੀ ਬ੍ਰਾਂਡ ਦਾ ਫੈਬਰਿਕ ਹੋਏਗਾ। ਠੀਕ ਹੈ ਜੀ, ਇਹ ਵਾਲਾ ਫੈਬਰਿਕ ਵੀ ਲਕਸ਼ਮੀ ਬ੍ਰਾਂਡ ਦਾ ਹੀ ਹੋਏਗਾ। ਇਹਦੇ ਪ੍ਰਾਈਸ ਘੱਟ ਹੋਣਗੇ, ਬਾਕੀ ਵਾਲੇ ਸੂਟਾਂ ਦੇ ਪ੍ਰਾਈਸ ਵੀ ਤੁਹਾਨੂੰ ਨਾਲ ਨਾਲ ਮੈਂਸ਼ਨ ਹੋ ਜਾਣਗੇ ਜੀ। ਠੀਕ ਹੈ ਜੀ, ਤੇ ਇਹਦਾ ਜਿਹੜਾ ਕਲਰ ਆ ਜੀ, ਉਹ ਡਾਰਕ ਡਾਰਕ ਪਰਪਲ ਕਲਰ ਆ, ਜਿਵੇਂ ਆਪਾਂ ਬੈਂਗਣੀ ਕਲਰ ਕਹਿ ਦਿੰਦੇ ਹੁੰਦੇ ਆਂਗੇ, ਉਹ ਵਾਲਾ ਕਲਰ ਹੈਗਾ। ਬਹੁਤ ਸੋਹਣਾ ਕਲਰ ਆ, ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਬਹੁਤ ਜ਼ਿਆਦਾ ਲਾਜਵਾਬ ਹੋਈ ਵੀ ਇਹਦੀ ਸੂਟ ਦੀ। ਤੇ ਆਪਾਂ ਉੱਪਰ ਇਸ ਤਰ੍ਹਾਂ ਨੈਕ ਦੇ ਉੱਪਰ ਜਿਹੜੀ ਐਂਕਰਿੰਗ ਦੀ ਮੀਨਸ ਐਮਬ੍ਰੋਇਡਰੀ ਕਰਕੇ ਪੱਟੀ ਲਗਾ ਕੇ ਆਪਾਂ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਤੇ ਹਲਕਾ ਜਿਹਾ ਏ ਸ਼ੇਪ ਸੂਟ ਰੈਡੀ ਕੀਤਾ ਹੋਇਆਗਾ। ਇਹਦੀ ਬਾਜੂ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਫੈਬਰਿਕ ਲਗਾ ਕੇ ਐਂਕਰਿੰਗ ਦਾ ਕੰਮ ਕੀਤਾ ਹੋਇਆਗਾ ਦੋਨੋਂ ਸਾਈਡ, ਠੀਕ ਹੈ ਜੀ। ਹਲਕਾ ਜਿਹਾ ਏ ਸ਼ੇਪ ਦੇ ਵਿੱਚ ਸੂਟ ਆ। ਪੂਰੇ ਲੁੱਕ ਦੀ, ਸੂਟ ਦੀ ਲੁੱਕ ਦੇਖੋ ਤੁਸੀਂ। ਤੇ ਬਾਕੀ ਇਹਦੇ ਨੀਚੇ ਵੀ ਆਪਾਂ ਇਸ ਤਰ੍ਹਾਂ ਮੀਨਸ ਪੱਟੀ ਲਗਾ ਕੇ ਐਂਕਰਿੰਗ ਦਾ ਕੰਮ ਕੀਤਾ ਹੋਇਆਗਾ। ਤੁਸੀਂ ਕਿਸੇ ਵੀ ਡਿਜ਼ਾਈਨਿੰਗ ਦੇ ਵਿੱਚ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਸੂਟ ਇਹ ਜਿਹਾ। ਇਹ ਆਪਾਂ ਕੀਤਾ ਬਾਟਮ ਦੇ ਨਾਲ, ਠੀਕ ਹੈ ਜੀ, ਸਟ੍ਰੇਟ ਸਲਵਾਰ ਦੇ ਨਾਲ ਕੀਤਾਗਾ। ਤੁਸੀਂ ਇਹਨੂੰ ਪਲਾਜੋ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ ਦੀ ਲੁੱਕ ਦੇ ਨਾਲ ਕ੍ਰੀਏਟ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਪੂਰਾ ਥਾਨ ਆ ਜੀ ਸੂਟਾਂ ਦਾ, ਮੀਨਸ ਤੁਸੀਂ ਜਿੰਨੇ ਚਾਹੋ ਸੂਟ ਇਹਦੇ ਵਿੱਚ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਪ੍ਰਿੰਟਿੰਗ ਤੁਹਾਨੂੰ ਬਹੁਤ ਸੋਹਣੀ ਆ ਔਰ ਇਹਦਾ ਜਿਹੜਾ ਫੈਬਰਿਕ ਆ, ਉਹ ਪੂਰਾ ਮੋਟਾ ਵਾਲਾ ਪਸ਼ਮੀਨਾ ਹੋਏਗਾ, ਥਿੱਕ ਵਾਲਾ। ਮੀਨਸ ਪਤਲਾ ਵਾਲਾ ਪਸ਼ਮੀਨਾ ਵੀ ਆਏਗਾ ਆਪਣੇ ਕੋਲੇ ਪਿਓਰ ਦੇ ਵਿੱਚ, ਪਰ ਇਹ ਵਾਲਾ ਜਿਹੜਾ ਫੈਬਰਿਕ ਆ, ਇਹ ਮੀਨਸ ਮੋਟਾ ਵਾਲਾ ਫੈਬਰਿਕ ਆ, ਬਿਲਕੁਲ ਵਿੰਟਰ ਦੇ ਅਕੋਰਡਿੰਗ ਆ, ਜਿਹੜੀ ਹੁਣ ਵਾਲੀ ਵਿੰਟਰ ਚੱਲ ਰਹੀ ਹੈ ਜੀ, ਠੀਕ ਹੈ ਜੀ। ਇਹ ਵਾਲਾ ਫਸਟ ਡਿਜ਼ਾਈਨ ਸੀਗਾ ਆਪਣਾ, ਬਹੁਤ ਜ਼ਿਆਦਾ ਪਿਆਰਾ ਹੈ। ਤੇ ਇੱਕ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਜੀ, ਇਹਨਾਂ ਸੂਟਾਂ ਦੇ ਨਾਲ ਜਿਹੜੇ ਵਿੰਟਰ ਵਾਲੇ ਸੂਟ ਹੁੰਦੇ ਨੇ, ਆਪਣੇ ਕੋਲੇ ਇਸ ਤਰ੍ਹਾਂ ਨਾ ਪਸ਼ਮੀਨੇ ਦੇ ਦੁਪੱਟੇ ਵੀ ਅਵੇਲੇਬਲ ਨੇ। ਆਪਾਂ ਤੁਹਾਨੂੰ ਕਲੋਜ਼ ਕਰਕੇ ਦਿਖਾਉਂਦੇ ਆ। ਇੱਕ ਹੁੰਦੇ ਨੇ ਰਫਲੀ ਵਾਲੇ, ਆਪਣੇ ਕੋਲੇ ਬੈਟਸਨ ਕੁਆਲਿਟੀ ਦੇ ਜਿਹੜੇ ਇਹ ਫੈਬਰਿਕ ਹੈਗਾ ਪਸ਼ਮੀਨੇ ਦਾ ਹੈਗਾ, ਬੈਟਸਨ ਦਾ ਜੀ, ਠੀਕ ਹੈ ਜੀ। ਬ੍ਰਾਂਡ ਦਾ ਫੈਬਰਿਕ ਆ, ਕੋਈ ਇਹਦੇ ਤੇ ਵੀ ਬੁਰ ਵਗੈਰਾ ਕੁਝ ਨਹੀਂ ਆਏਗਾ। ਪਸ਼ਮੀਨੇ ਦੇ ਆ, ਤੁਸੀਂ ਨਾਲ ਦੁਪੱਟਾ ਡਾਈ ਕਰਵਾ ਸਕਦੇ ਹੋ ਤੇ ਇਹ ਬਿਲਕੁਲ ਹਲਕੇ ਸ਼ਾਲ ਦੀ ਤਰ੍ਹਾਂ ਤੁਹਾਡੀ ਲੁੱਕ ਦੇਗਾ ਤੇ ਨਾਲ ਹੀ ਦੁਪੱਟੇ ਦੀ ਲੁੱਕ ਵੀ ਦੇਗਾ, ਠੀਕ ਹੈ ਜੀ। ਇਹ ਤੁਸੀਂ ਕਿਸੇ ਵੀ ਸੂਟ ਨਾਲ ਸਾਡੇ ਤੋਂ ਬਾਏ ਕਰ ਸਕਦੇ ਹੋ, ਵਾਈਟ ਵੀ ਕਰ ਸਕਦੇ ਹੋ ਤੇ ਡਾਈ ਕਰਵਾ ਕੇ ਵੀ ਸਾਡੇ ਤੋਂ ਲੈ ਸਕਦੇ ਹੋ। ਤੇ ਬਾਕੀ ਮੇਰੀ ਰਿਕੁਐਸਟ ਹੈ, ਅਗਰ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਆਈਆਂ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਪੂਰੀ ਵੀਡੀਓ ਦੇਖਿਆ ਕਰੋ, ਵਧੀਆ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਜੀ, ਅਗਲਾ ਵਾਲਾ ਜਿਹੜਾ ਕਲਰ ਆ, ਦੇਖੋ ਸੂਟ ਇਹ ਟਿਸਟਾ ਬ੍ਰਾਂਡ ਦਾ ਸੂਟ ਆ ਜੀ। ਪੂਰਾ ਗਰੰਟੀ ਵਾਲਾ ਫੈਬਰਿਕ ਆ, ਬਿਲਕੁਲ ਬੁਰ ਨਹੀਂ ਆਏਗਾ, ਕੋਈ ਛਿੱਜੇਗਾ ਨਹੀਂ, ਕੁਝ ਨਹੀਂ ਹੋਏਗਾ। ਇਹਦੇ ਉੱਤੇ ਹਲਕੀ ਜੀ, ਮੀਨਸ ਹਲਕੀ ਜੀ ਕਟਰਾਈਜ਼ ਵਾਂਗੂ ਲਾਈਨਿੰਗ ਹੋਏਗੀ, ਅਗਰ ਮੇਬੀ ਤੁਹਾਨੂੰ ਵਿਜ਼ੀਬਲ ਹੋ ਰਹੀ ਹੋਏਗੀ ਕਲੋਜ਼ ਦੇ ਵਿੱਚ ਆ ਕੇ ਤੇ, ਬਟ ਇਹ ਕਟਰਾਈਜ਼ ਫੈਬਰਿਕ ਨਹੀਂ ਹੈਗਾਗਾ, ਠੀਕ ਹੈ, ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਸੌਫਟ ਵਾਲਾ ਗਾ। ਤੇ ਇਹ ਫੈਬਰਿਕ ਵੀ ਪਸ਼ਮੀਨੇ ਦੇ ਵਿੱਚ ਆ ਜੀ, ਵਿੰਟਰ ਸਟਾਫ ਆ, ਸਾਰਾ ਪਿਓਰ ਪਸ਼ਮੀਨੇ ਦੇ ਵਿੱਚ ਆ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਡੀਸੈਂਟ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਹੈਗਾ। ਤੇ ਇਹਨੂੰ ਤੁਸੀਂ ਅਗਰ ਯੰਗ ਏਜ ਦੇ ਵਿੱਚੋਂ ਤਾਂ ਤੁਸੀਂ ਡਾਰਕ ਕਲਰ ਦੀ ਦੁਪੱਟਾ ਡਾਈ ਕਰਵਾ ਸਕਦੇ ਹੋ, ਅਗਰ ਮੀਨਸ ਥੋੜੀ ਓਲਡ ਏਜ ਆ ਤਾਂ ਤੁਸੀਂ ਲਾਈਟ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋ। ਤੇ ਬਾਕੀ ਬਹੁਤ ਜ਼ਿਆਦਾ ਪਿਆਰਾ ਲੱਗੂਗਾ, ਚਾਹੇ ਤੁਸੀਂ ਇਹਨਾਂ ਨੂੰ ਫਰੋਕ ਸੂਟ ਸਟਿਚ ਕਰਵਾਓ, ਚਾਹੇ ਸਲਵਾਰ ਸੂਟ ਸਟਿਚ ਕਰਵਾਓ, ਜਿੱਦਾਂ ਤੁਹਾਨੂੰ ਪਸੰਦ ਆਉਂਦੇ ਨੇ। ਫੈਬਰਿਕ ਦੀ ਗਾਰੰਟੀ, ਜਿਹੜੀ ਗੱਲ ਅਸੀਂ ਬੋਲਤੀ ਉਹ ਉਵੇਂ ਹੀ ਹੋਏਗੀ, ਗਾਰੰਟੀ 100% ਹੋਏਗੀ ਫੈਬਰਿਕ ਦੀ, ਕਿਉਂਕਿ ਫੈਬਰਿਕ ਟਿਸਟਾ ਬ੍ਰਾਂਡ ਦਾ। ਜਦੋਂ ਟਿਸਟਾ ਦਾ ਨਾਮ ਆ ਗਿਆ ਤਾਂ ਮੈਨੂੰ ਲੱਗਦਾ ਸਾਨੂੰ ਵੀ ਨਾਮ ਲੈਣ ਦੀ ਲੋੜ ਹੀ ਨਹੀਂ ਰਹਿੰਦੀ ਹੈਗੀ। ਗਾਰੰਟੀ ਭਾਵੇਂ ਅਸੀਂ ਨਾ ਵੀ ਲਈਏ ਤਾਂ ਵੀ ਫੈਬਰਿਕ ਦੀ ਪੂਰੀ 100% ਜਿਹੜੀ ਕੁਆਲਿਟੀ ਦੀ ਹੋਏਗੀ, ਉਹ ਗਾਰੰਟੀ ਹੀ ਹੁੰਦੀ ਹੈ।
ਬਾਕੀ ਜੀ ਆਪਣਾ ਸੇਮ ਨਾਮ ਦਾ ਪੇਜ ਇੰਸਟਾਗ੍ਰਾਮ ਤੇ ਵੀ ਆ, ਤੁਸੀਂ ਸਾਨੂੰ ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਉੱਥੇ ਤੁਹਾਨੂੰ ਰੀਲਸ ਵਗੈਰਾ ਮਿਲ ਜਾਂਦੀਆਂ ਨੇ, ਜਿਹੜੇ ਵੀ ਇੰਨੇ ਵੀ ਆਪਾਂ ਸੂਟ ਜਿਹੜੇ ਉਹ ਰੈਡੀ ਕਰਦੇ ਆ। ਦੇਖੋ ਜੀ, ਇਹ ਵਾਲਾ ਕਲਰ, ਸਾਰੇ ਕਲਰ ਹੀ ਬਹੁਤ ਸੋਹਣੇ ਨੇ, ਪਿਆਰੇ ਨੇ, ਕਿਉਂਕਿ ਜਿਹੜਾ ਟਿਸਟਾ ਲਕਸ਼ਮੀ ਬ੍ਰਾਂਡ ਹੁੰਦੇ ਨੇ, ਇਹਨਾਂ ਵਰਗੇ ਕਲਰ ਆਪਾਂ ਨੂੰ ਹੋਰ ਬ੍ਰਾਂਡ ਦੇ ਵਿੱਚ ਨਹੀਂ ਮਿਲਦੇਗੇ ਤੇ ਇਹਨਾਂ ਦੇ ਆਪਣੇ ਹੀ ਇੱਕ ਯੂਨੀਕਨੈਸ ਹੁੰਦੀ ਹੈ ਕਲਰ ਦੇ ਵਿੱਚ। ਕਿੰਨੀ ਰਿਚਨੈਸ ਆ ਪ੍ਰਿੰਟਿੰਗ ਦੇ ਵਿੱਚ, ਤੁਸੀਂ ਦੇਖੋਗੇ ਬਹੁਤ ਜ਼ਿਆਦਾ ਰਿਚਨੈਸ ਹੈਗੀ। ਇਹਦਾ ਫੈਬਰਿਕ ਤੇ ਪਹਿਲਾਂ ਵਾਲੇ ਸੂਟ ਦਾ ਫੈਬਰਿਕ ਸੇਮ ਹੈਗਾ, ਵੀ ਤੁਹਾਨੂੰ ਦੱਸਿਆ ਵੀ ਹਲਕੀ ਲਾਈਨ ਹੋਏਗੀ, ਠੀਕ ਹੈ, ਬਟ ਉਹ ਵਾਲੀ ਲਾਈਨ ਮੀਨਸ ਕਟਰਾਈਜ਼ ਵਾਲਾ ਫੈਬਰਿਕ ਇਹ ਨਹੀਂ ਹੈਗਾਗਾ, ਪਸ਼ਮੀਨੇ ਦਾ ਫੈਬਰਿਕ ਆ। ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਕਰਵਾਓਗੇ ਇਸ ਤਰ੍ਹਾਂ ਦੇ ਕੰਬੀਨੇਸ਼ਨ ਵਿੱਚ ਪਾ ਕੇ ਤੇ ਮਸਟਰਡ ਦੇ ਨਾਲ ਬਹੁਤ ਜ਼ਿਆਦਾ ਪਿਆਰਾ ਲੱਗੇਗਾ। ਫਰੋਕ ਸੂਟ ਬਣਾ ਸਕਦੇ ਹੋ, ਚਾਹੇ ਤੁਸੀਂ ਇਹਨੂੰ ਸਲਵਾਰ ਸੂਟ, ਪਲਾਜੋ ਸੂਟ, ਜੋ ਮਰਜ਼ੀ ਬਣਵਾਓ। ਪਸ਼ਮੀਨੇ ਦਾ ਦੁਪੱਟਾ ਡਾਈ ਕਰਵਾਓ, ਚਾਹੇ ਦੂਸਰਾ ਦੁਪੱਟਾ ਡਾਈ ਕਰਵਾਓ। ਇਸ ਕਲਰ ਦੀਆਂ ਲੇਸਿੰਗ ਜਾਂ ਫਿਨਿਸ਼ਿੰਗ ਪੱਟੀਆਂ ਲਗਾ ਕੇ ਮੀਨਜ਼ ਤੁਸੀਂ ਇਹਦੀ ਲੁੱਕ ਨੂੰ ਹੋਰ ਵੀ ਇਨਹੈਂਸ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਜ਼ਿਆਦਾ ਗ੍ਰੇਸਫੁੱਲ ਜਿਹੜਾ ਇਹ ਡਿਜ਼ਾਈਨਿੰਗ ਆ ਤੇ ਟਿਸਟਾ ਦੀ ਜਿਹੜੀ ਡਿਜ਼ਾਈਨਿੰਗ ਹੁੰਦੀ ਆ, ਉਹ ਚਾਹੇ ਦੂਸਰੇ ਕਾਪੀ ਵੀ ਕਰ ਲੈਣ, ਪਰ ਉਹਨਾਂ ਤੋਂ ਫੇਰ ਵੀ ਉੱਦਾਂ ਵਾਲੀ ਲੁੱਕ ਨਹੀਂ ਬਣਦੀ ਹੈਗੀ। ਆ ਜੀ ਆਪਣਾ ਨੈਕਸਟ ਸੂਟ ਆ। ਇਹ ਜਿਵੇਂ ਕਹਿੰਦੇ ਨਾ ਕਿ ਮਰੀਨੇ ਦਾ ਸੂਟ, ਪਿਓਰ ਪਸ਼ਮੀਨਾ, ਆਪਾਂ ਸ਼ਾਲ ਲੈਂਦੇ ਆ ਜਿਹੜੇ ਕਿ ਕਹਿੰਦੇ ਆ ਕਿ ਰਿੰਗ ਵਿੱਚ ਦੀ ਜਿਹੜੇ ਸ਼ਾਲ ਨੇ ਉਹ ਨਿਕਲ ਜਾਂਦੇ ਆ, ਆਪਣੀ ਜਿਹੜੀ ਆਪਣੀ ਫਿੰਗਰ ਰਿੰਗ ਹੁੰਦੀ ਆ ਤੇ ਉਹਦੇ ਵਿੱਚ ਦੀ ਜਿਹੜੇ ਸ਼ਾਲ ਆ ਉਹ ਨਿਕਲ ਜਾਂਦੇ ਨੇ, ਪੂਰਾ ਸ਼ਾਲ। ਇਹ ਉਸ ਤਰ੍ਹਾਂ ਦਾ ਸੂਟ ਆ, ਰਿੰਗ ਵਿੱਚ ਦੀ ਨਿਕਲਣ ਵਾਲਾ, ਮੀਨਸ ਹੈ 101% ਪਿਓਰ ਪਸ਼ਮੀਨਾ, ਠੀਕ ਹੈ ਜੀ, ਤੇ ਪੂਰਾ ਗਰਮ ਆ, ਟਿਸਟਾ ਬ੍ਰਾਂਡ ਦਾ ਫੈਬਰਿਕ ਆ। ਜਿੰਨਾ ਵੀ ਬੋਲਿਆ ਚਾਹੇ ਸਾਰਿਆਂ ਦੀ ਸਟੈਂਪਿੰਗ ਤੁਹਾਨੂੰ ਦਿਖਾ ਦਾਂਗੇ ਵੀ ਸਭ ਦੇ ਉੱਤੇ ਇਸ ਤਰ੍ਹਾਂ ਸਟੈਂਪਿੰਗ ਹੋਈ ਵੀ ਆ। ਟਿਸਟਾ ਦਾ ਇਹ ਬ੍ਰਾਂਡ ਦਾ ਫੈਬਰਿਕ ਆ। ਤਾਂ ਪਿਓਰਟੀ ਮੀਨਸ 101%, ਡਿਜ਼ਾਈਨਿੰਗ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਜਿੰਨੇ ਵੀ ਸਾਡੇ ਮੋਸਟਲੀ ਬਾਹਰ ਵਾਲੇ ਕਸਟਮਰ ਨੇ ਭੈਣਾਂ, ਉਹ ਇਹ ਜਿੰਨੇ ਵੀ ਮੈਂ ਅੱਜ ਤੁਹਾਨੂੰ ਸੂਟ ਦਿਖਾਏ, ਇਹਨਾਂ ਵਿੱਚੋਂ 100% ਉਹ ਇੱਕ ਇੱਕ ਸੂਟ ਜਿਹੜਾ ਉਹ ਜ਼ਰੂਰ ਬਣਵਾਉਂਦੀਆਂ ਨੇ ਆਪਣੇ ਲਈ, ਕਿਉਂਕਿ ਇਹਨਾਂ ਦੀ ਲੁੱਕ ਆ ਜਿਹੜੀ ਉਹ ਰਾਇਲ ਤੇ ਰਿਚਨੈਸ ਵਾਲੀ ਲੁੱਕ ਆਉਂਦੀ ਆ। ਹਾਂਜੀ, ਇਹ ਵਾਲੇ ਸੂਟ ਕਿਉਂਕਿ ਜ਼ਿਆਦਾ ਪਿਓਰ ਆ, ਇਹ ਆਪਾਂ ਤੁਹਾਨੂੰ ਕਹਾਂਗੇ ਕਿ ਤੁਸੀਂ ਵਿਦ ਲਾਈਨਿੰਗ ਸਟਿਚ ਕਰਾਓ ਤਾਂ ਜ਼ਿਆਦਾ ਵਧੀਆ। ਵੈਸੇ ਬਿਨਾਂ ਲਾਈਨਿੰਗ ਤੋਂ ਵੀ ਬਣ ਜਾਏਗਾ। ਮੈਂ ਜਿੰਨੇ ਵੀ ਸੂਟ ਅੱਜ ਤੁਹਾਨੂੰ ਦਿਖਾਏ ਆ, ਕਿਸੇ ਦੇ ਵਿੱਚ ਲਾਈਨਿੰਗ ਦੀ ਕੋਈ ਜ਼ਿਆਦਾ ਰਿਕੁਆਇਰਮੈਂਟ ਨਹੀਂ ਹੈਗੀ। ਪਹਿਲਾਂ ਵਾਲੇ ਸੂਟਾਂ ਵਿੱਚ ਤਾਂ ਬਿਲਕੁਲ ਹੀ ਨਹੀਂ ਹੈਗੀ, ਤੁਸੀਂ ਬਿਨਾਂ ਲਾਈਨਿੰਗ ਤੋਂ ਸੂਟ ਬਣਾਓ, ਪਰ ਇਹਦੇ ਵਿੱਚ ਥੋੜਾ ਜ਼ਿਆਦਾ ਪਿਓਰਿਟੀ ਹੈ, ਤਾਂ ਮੈਂ ਕਹੂੰਗੀ ਵੀ ਥੋੜਾ ਲਾਈਨਿੰਗ ਲਗਵਾ ਸਕਦੇ ਹੋ ਤੁਸੀਂ। ਬਿਨਾਂ ਲਾਈਨਿੰਗ ਤੋਂ ਬਣਾਉਣਾ ਤਾਂ ਤੁਹਾਡੀ ਇੱਛਾ ਰਹੇਗੀ, ਠੀਕ ਹੈ ਜੀ। ਇਹ ਵਾਲੇ ਅੱਜ ਵਾਲੇ ਸੂਟ ਨੇ ਜੀ ਤੇ ਬਹੁਤ ਸੋਹਣੀ ਕਲੈਕਸ਼ਨ ਆ ਟਿਸਟਾ ਬ੍ਰਾਂਡ ਦੀ ਤੇ ਲਕਸ਼ਮੀ ਬ੍ਰਾਂਡ ਦੀ ਅੱਜ ਵਾਲੀ ਕਲੈਕਸ਼ਨ ਰਹੇਗੀ। ਵਿੰਟਰ ਨੂੰ ਰਿਪਰੈਜ਼ੈਂਟ ਕਰ ਰਹੀ ਹੈ ਇਹ ਤੇ 10% ਡਿਸਕਾਊਂਟ, ਜਿਹੜੇ ਵੀ ਇਹਨਾਂ ਦੇ ਉੱਤੇ ਪ੍ਰਾਈਸ ਸ਼ੋ ਹੋ ਰਹੇ ਨੇ, ਸਭ ਦੇ ਉੱਤੇ 10% ਡਿਸਕਾਊਂਟ ਤੁਹਾਨੂੰ ਸਿਰਫ 13 ਜਨਵਰੀ ਤੱਕ ਮਿਲੇਗਾ।
13 ਜਨਵਰੀ ਤੋਂ ਬਾਅਦ ਤੁਸੀਂ ਇਹਨਾਂ ਸੂਟਾਂ ਦੇ ਉੱਤੇ ਭੈਣਾਂ ਕੋਈ ਆਫਰ ਮੰਗਣਗੇ ਤਾਂ ਨਹੀਂ ਮਿਲੇਗਾ ਜੀ। ਤਾਂ ਤੁਸੀਂ ਇਸ ਆਫਰ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ। ਇੱਕ ਸੂਟ ਲਓ ਭਾਵੇਂ ਤੁਸੀਂ 10 ਸੂਟ ਲਓ, ਤੁਹਾਨੂੰ ਸਭ ਦੇ ਉੱਤੇ 10% ਡਿਸਕਾਊਂਟ ਮਿਲੇਗਾ ਜੀ। ਤੇ ਜਿਹੜੀ ਸ਼ਿਪਿੰਗ ਚਾਰਜੇਸ ਨੇ, ਅਗਰ ਤੁਸੀਂ ਘਰ ਤੋਂ ਆ ਕੇ, ਮੀਨਸ ਆਪਣੀ ਬੁਟੀਕ ਤੋਂ ਆ ਕੇ ਤੁਸੀਂ ਸੂਟ ਲੈ ਕੇ ਜਾਂਦੇ ਹੋ, ਤਾਂ ਤੁਹਾਡੇ ਉੱਪਰ ਵਾਲੇ ਜਿਹੜੇ 90 ਰੁਪੀਸ ਨੇ ਉਹ ਵੀ ਲੈਸ ਹੋ ਜਾਣਗੇ। ਅਗਰ ਤੁਸੀਂ ਆਪਣੇ ਘਰ ਬੈਠ ਕੇ ਹੀ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਉਹ ਸ਼ਿਪਿੰਗ ਚਾਰਜੇਸ ਇਨਕਲੂਡਡ ਨੇ, ਤੁਹਾਨੂੰ ਹੋਰ ਐਕਸਟਰਾ ਕੋਈ ਵੀ ਸ਼ਿਪਿੰਗ ਚਾਰਜ ਦੇਣ ਦੀ ਲੋੜ ਨਹੀਂ ਹੈਗੀ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਹੋਏਗਾ ਤੇ ਤੁਸੀਂ ਇਸ ਨੰਬਰ ਦੇ ਉੱਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾਗਾ। ਪ੍ਰੀਵੀਅਸ ਵਾਲੀਆਂ ਵੀਡੀਓ ਦੇਖ ਕੇ ਉਹਨਾਂ ਵਿੱਚੋਂ ਵੀ ਸੂਟ ਤੁਸੀਂ ਕੋਈ ਵੀ ਬਾਏ ਕਰ ਸਕਦੇ ਹੋ ਤੇ ਆਉਣ ਵਾਲੀਆਂ ਵੀਡੀਓ ਦੇ ਵਿੱਚੋਂ ਵੀ ਪਿਕ ਕਰ ਸਕਦੇ ਹੋ ਅਪ ਟੂ 13 ਜਨਵਰੀ ਤੱਕ। ਠੀਕ ਹੈ ਜੀ। ਤੇ ਨਵੇਂ ਸਾਲ ਦੀਆਂ ਦੁਬਾਰਾ ਤੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। Thank you so much ਸਾਡੇ ਨਾਲ ਜੁੜੇ ਰਹਿਣ ਦੇ ਲਈ, ਸਾਡੀਆਂ ਵੀਡੀਓ ਦੇਖਣ ਦੇ ਲਈ ਤੇ ਸਾਡੇ ਤੇ ਟਰਸਟ ਕਰਨ ਲਈ, ਕਿਉਂਕਿ ਭੈਣਾਂ ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਆਰਡਰਸ ਦੇ ਰਹੀਆਂ ਨੇਗੀਆਂ ਤੇ ਆਪਾਂ ਵੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਉਹ ਪੇਮੈਂਟ ਕਰਦੀਆਂ ਨੇ ਉਸ ਤੋਂ ਵੱਧ ਕੇ ਆਪਾਂ ਉਹਨਾਂ ਨੂੰ ਕੰਮ ਕਰਕੇ ਦਈਏ। Thank you so much ਜੀ। ਸਤਿ ਸ਼੍ਰੀ ਅਕਾਲ।